ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਨਵਾਂ ਵਿਸ਼ਾ ਲੈ ਕੇ ਆਇਆ ਸੀ, ਪੱਠ ਨੰਬਰ ਉੱਨੀ, ਪੱਠ ਨੰਬਰ ਵੀਹ। ਆ ਇੱਕ ਕਹਾਣੀ ਹੈ, ਇਹਦਾ ਨਾਮ ਹੈ ਕੁਲਫੀ ਤੇ ਸੁਜਾਨ ਸਿੰਘ ਇਹਦੇ ਲੇਖਕ ਹਨ। ਤੇ ਇਸ ਪੱਠ ਦੇ ਔਖੇ ਸ਼ਬਦਾਂ ਬਾਰੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਵਿਸਤਾਰ ਨਾਲ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ, ਪੱਠ ਨੰਬਰ ਵੀਹ ਦੇ ਔਖੇ ਸ਼ਬਦ ਕਿਹੜੇ ਹਨ? ਪਹਿਲਾ ਕਿਹੜੇ? ਭੀੜੀਆਂ। ਭੀੜੀਆਂ ਦਾ ਮਤਲਬ ਕੀ ਹੁੰਦਾ ਹੈ? ਡੱਬੀਆਂ। ਕੀ? ਡੱਬੀਆਂ। ਦੂਜਾ ਕੀ? ਧੇਲਾ, ਅੱਧਾ ਪੈਸਾ। ਕਿਹੜਾ? ਧੇਲਾ ਦਾ ਮਤਲਬ ਅੱਧਾ ਪੈਸਾ। ਤੀਜਾ ਧਨ ਕੁਬੇਰ, ਅਮੀਰ। ਧਨ ਕੁਬੇਰ ਕੀ ਹੁੰਦਾ ਹੈ? ਅਮੀਰ। ਚੌਥਾ ਨੰਬਰ 'ਤੇ ਕੀ ਹੈ? ਬਦਹਵਾਸੀ, ਬੇਚੈਨੀ। ਕੀ? ਬੇਚੈਨੀ। ਛਾਬੜੀ, ਇਹਨੂੰ ਕੀ ਕਹਿੰਦੇ? ਟੋਕਰੀ। ਹਿਕਮਤ, ਸਿਆਣਪ। ਨੰਬਰ ਸੱਤ, ਮੱਛਰਨਾ, ਖੁਸ਼ੀ ਨਾਲ ਮਸਤ ਹੋਣਾ, ਖੁਸ਼ੀ ਨਾਲ ਮਸਤ ਹੋਣਾ। ਨੰਬਰ ਅੱਠ, ਮੁਰਮੁਰੇ, ਚੌਲਾਂ ਦੇ ਮਰੁੰਡੇ। ਕੀ? ਚੌਲਾਂ ਦੇ ਮਰੁੰਡੇ। ਨੰਬਰ ਨੌਂ, ਹੀਆ, ਹੌਸਲਾ। ਨੰਬਰ ਦਸ, ਛੋਪਲੀ ਛੋਪਲੀ ਤੇ ਕੀ? ਹੌਲੀ ਹੌਲੀ। ਕੀ? ਹੌਲੀ ਹੌਲੀ। ਨੰਬਰ ਗਿਆਰਾਂ, ਢੁੱਡ, ਧੱਕਾ। ਬਾਰਾਂ, ਉਲਾਂਭਾ, ਸ਼ਿਕਾਇਤ, ਉਲਾਂਭਾ, ਸ਼ਿਕਾਇਤ। ਅੱਗਾ ਕੀ? ਪਾਸਕੂ, ਤਕੜੀ ਦਾ ਹੁਲਾਰ, ਤਕੜੀ ਦਾ ਹੁਲਾਰ। ਅੱਗਾ ਕੀ ਬਈ? ਮਾਲੂਮ ਤੋਂ ਉਲਟ, ਮਾਲੂਮ ਤੋਂ ਉਲਟ, ਆਮ ਤੋਂ ਜਾਂ ਪਹਿਲਾਂ ਤੋਂ ਉਲਟ, ਮਾਲੂਮ ਤੋਂ ਉਲਟ, ਆਮ ਤੋਂ ਜਾਂ ਪਹਿਲਾਂ ਤੋਂ ਉਲਟ। ਮੁੱਛ ਲਏ ਲੈ ਲਈ, ਮੁੱਛ ਲਏ ਲੈ ਲਈ। ਭੂਲੀ, ਤਕੜਾ, ਬਦਮਾਸ਼। ਭੂਲੀ ਕੀ ਹੁੰਦਾ ਹੈ? ਤਕੜਾ ਤੇ ਬਦਮਾਸ਼। ਅੱਗੇ ਵਾਲਾ ਕਿਹੜਾ ਸੀ? ਸਾਕਾਰ, ਸਪਸ਼ਟ ਤਸਵੀਰ। ਕੀ? ਸਪਸ਼ਟ ਤਸਵੀਰ। ਅੱਗੇ ਦਾਜੀ ਤੇ ਦਾਰਜੀ। ਟੱਕਾ ਦਾ ਕੀ ਮੀਨਿੰਗ ਹੈ? ਟੱਕਾ, ਇੱਕ ਪੁਰਾਣਾ ਸਿੱਕਾ। ਕੁਫੀ ਦਾ ਕੀ ਅਰਥ ਹੈ? ਕੁਲਫੀ। ਨਿਜੋਣ, ਨਿਜੋਣਾ, ਨਿਮੋਜੁਣਾ, ਨਿਮੋਜੁਣਾ ਇਹਦਾ ਕੀ ਹੈ? ਮਾਯੂਸ, ਮਾਯੂਸ। ਨਿਮੋਜੁਣਾ ਕੀ ਹੁੰਦਾ ਹੈ? ਮਾਯੂਸ। ਨਿਮੋਜੁਣਾ, ਮਾਯੂਸ, ਮਾਯੂਸ। ਮਾਨੋ, ਜਾਣੋ। ਬੁੜਬੁੜਾਈਆ, ਸੁੱਤਾ ਪਿਆ ਬੋਲਿਆ, ਬੁੜਬੁੜਾਈਆ, ਸੁੱਤਾ ਪਿਆ ਬੋਲਿਆ। ਬਿਜਲੀ ਪੈ ਗਈ, ਖਤਮ ਹੋ ਗਿਆ, ਬਿਜਲੀ ਪੈ ਗਈ, ਖਤਮ ਹੋ ਗਿਆ। ਸੂਲਾਂ, ਲੰਮੇ ਕੰਡੇ, ਸੂਲਾਂ, ਲੰਮੇ ਕੰਡੇ। ਵਿਦਿਆਰਥੀਓ, ਸਾਡੇ ਅੱਜ ਦਾ ਜਿਹੜਾ ਪੱਠ ਨੰਬਰ ਵੀਹ ਦੇ ਔਖੇ ਸ਼ਬਦਾਂ ਦੇ ਵਿਸ਼ੇ ਦੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪੱਠ ਬਾਰੇ ਹੋਰ ਦੱਸਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।